ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਦੋਸਤੋ, ਅੱਜ ਆਪਾਂ ਗੱਲ ਕਰਾਂਗੇ ਵੇਸਟੇਜ ਦੀ। ਆਪਾਂ ਕੀ ਕਰਦੇ ਹਾਂ, ਬਹੁਤ ਸਾਰੇ ਰਿਸ਼ਤੇਦਾਰਾਂ ਦੇ ਵਿੱਚ, ਯਾਰਾਂ ਦੋਸਤਾਂ ਦੇ ਵਿੱਚ ਖੁਸ਼ੀ ਗਮੀ ਦੇ ਦਿਨ ਆਉਂਦੇ ਰਹਿੰਦੇ ਆ, ਆਪਾਂ ਜਾਂਦੇ ਹਾਂ ਅਤੇ ਆਹ ਦੇਖੋ, ਤੁਸੀਂ ਵੀਡੀਓ ਦੇ ਵਿੱਚ ਦੇਖ ਸਕਦੇ ਹੋ, ਇੰਨੀ ਵਧੀਆ ਜਲੇਬੀਆਂ ਵੀ ਤਿੰਨ ਚਾਰ ਰੱਖ ਲਈਆਂ ਉੱਥੇ, ਇੱਦਾਂ ਹੀ ਧਰਤੀਆਂ ਵੀ ਤੁਸੀਂ ਡਸਟਬਿਨ ਦੇ ਵਿੱਚ ਉਹ ਚੀਜ਼, ਇੰਨੀ ਵਧੀਆ ਚੀਜ਼ ਸੁੱਟਤੀ ਜਿਹਦੇ ਲਈ ਲੋਕ ਤਰਸਦੇ ਆ, ਜਿਨ੍ਹਾਂ ਲੋਕਾਂ ਨੂੰ ਇਹ ਮਿਲਦੀ ਨਹੀਂ ਅਤੇ ਤੁਹਾਨੂੰ ਆਸਾਨੀ ਨਾਲ ਮਿਲ ਜਾਂਦੀ ਹੈ ਅਤੇ ਤੁਸੀਂ ਇਹਨਾਂ ਦੇ ਵਿੱਚ ਰੱਖ ਦਿੰਦੇ ਹੋ। ਇਹ ਗੱਲ ਬਹੁਤ ਜ਼ਿਆਦਾ ਗਲਤ ਹੈ। ਜੇ ਅਗਲੇ ਨੇ ਖਰਚਾ ਕੀਤਾ, ਤੁਹਾਡੇ ਸਾਹਮਣੇ ਪੇਸ਼ ਕੀਤੀਆਂ ਚੀਜ਼ਾਂ ਅਤੇ ਤੁਸੀਂ ਉਹਨਾਂ ਨੂੰ ਵੇਸਟ ਕਰਦੇ ਹੋ, ਇਹ ਗੱਲ ਬਹੁਤ ਜ਼ਿਆਦਾ ਗਲਤ ਹੈ। ਕਰੋੜਾਂ ਲੋਕ ਭੁੱਖਮਰੀ ਦਾ ਸ਼ਿਕਾਰ ਨੇ, ਨਾ ਉਹਨਾਂ ਨੂੰ ਪੀਣ ਲਈ ਪਾਣੀ ਮਿਲਦਾ, ਨਾ ਉਹਨਾਂ ਨੂੰ ਰਾਸ਼ਨ ਮਿਲਦਾ, ਨਾ ਉਹਨਾਂ ਨੂੰ ਇੱਦਾਂ ਦੀਆਂ ਮਠਿਆਈਆਂ ਮਿਲਦੀਆਂ ਨੇ, ਪਰ ਆਪਾਂ ਨੂੰ ਮਿਲਦੀਆਂ ਨੇ। ਆਪਾਂ ਕੀ ਕਦਰ ਪਾ ਰਹੇ ਹਾਂ ਇਹਨਾਂ ਦੀ? ਆਪਾਂ ਆਪਣੇ ਵੱਲ ਵੇਖ ਕੇ ਦੇਖੀਏ, ਨਜ਼ਰ ਮਾਰੀਏ ਕਿ ਆਪਾਂ ਕਿੱਥੇ ਜਿਹੇ ਖੜ੍ਹੇ ਹਾਂ।
ਜਿਹੜਾ ਆਪਾਂ ਗਟਰ ਦੇ ਵਿੱਚ ਸਿੱਟ ਦਿੰਦੇ ਹਾਂ, ਉਹਦਾ ਕੋਈ ਹੱਲ ਨਹੀਂ।
ਆਪਾਂ ਨੂੰ ਹਮੇਸ਼ਾ ਪਤਾ ਹੀ ਹੁੰਦਾ ਵੀ ਆਪਾਂ ਇੰਨੀ ਕੁ ਚੀਜ਼ ਖਾਣੀ ਆ, ਇੰਨੀ ਕੁ ਨਾਲ ਮੇਰਾ ਚੱਲ ਜੂ, ਜੇ ਤੁਹਾਨੂੰ ਘੱਟ ਰਹਿ ਜੂਗੀ ਤੁਸੀਂ ਦੂਸਰੀ ਵਾਰ ਲੈ ਲਓ।
ਬਹੁਤ ਸਾਰੇ ਭਰਾ ਕਹਿਣਗੇ ਉਹ ਬਹੁਤ ਸਾਰੇ ਜੀਵ ਖਾ ਲੈਣਗੇ। ਗੱਲ ਇਹ ਨਹੀਂ, ਤੁਸੀਂ ਜੀਵਾਂ ਨੂੰ ਜੇ ਪਾਉਣਾ ਉਹਨਾਂ ਨੂੰ ਐਕਸਟਰਾ ਪਾ ਦਿਓ, ਪਰ ਜਿਹੜੀ ਵੇਸਟੇਜ ਕਰਨੀ ਆ ਉਹ ਚੰਗੀ ਚੀਜ਼ ਨਹੀਂ ਹੈਗੀ।
ਪਰ ਇਹ ਥੋੜ੍ਹਾ ਹੁੰਦਾ ਵੀ ਤੁਸੀਂ ਚਾਰ ਪੰਜ ਜਲੇਬੀਆਂ ਰੱਖੋ ਅਤੇ ਇਸ ਤੋਂ ਬਾਅਦ ਥੋੜ੍ਹੀ ਜਿਹੀ ਖਾਓ, ਇਸ ਤੋਂ ਬਾਅਦ ਉਹਨੂੰ ਡਸਟਬਿਨ ਦੇ ਵਿੱਚ ਸੁੱਟ ਦਿਓ।
ਸੋ।
ਇਹ ਗੱਲਾਂ ਗਲਤ ਹੈ। ਨਾਲੇ ਆਪਾਂ ਇੱਕ ਅਨਾਜ ਦੀ ਬੇ ਬੇਕਦਰੀ ਕਰਦੇ ਹਾਂ, ਇੱਕ ਇੰਨੀ ਵਧੀਆ ਮਠਿਆਈ ਦੀ ਬੇਕਦਰੀ ਕਰਦੇ ਹਾਂ, ਇਹ ਗੱਲ ਗਲਤ ਹੈ। ਇਹ ਹਲੇ ਘੱਟ ਸੀ, ਵਿਆਹਾਂ ਦੇ ਵਿੱਚ ਮੈਂ ਬਹੁਤ ਬਹੁਤ ਇੱਦਾਂ ਦੀਆਂ ਦੇਖੀਆਂ ਨੇ ਪਲੇਟਾਂ ਵੀ ਜਿਨ੍ਹਾਂ ਨੂੰ ਭਰੇ ਭਰੀਆਂ ਹੁੰਦੀਆਂ ਅਤੇ ਆਪਾਂ ਡਸਟਬਿਨ ਦੇ ਵਿੱਚ ਸੁੱਟੀਆਂ ਪਈਆਂ ਹੁੰਦੀਆਂ। ਸੋ ਦੋਸਤੋ, ਵੱਧ ਤੋਂ ਵੱਧ ਇਹਨਾਂ ਵੱਲ ਗੌਰ ਕਰੋ। ਜਿੰਨੇ ਵੀ ਭਰਾ ਵੀਡੀਓ ਵੇਖਣਗੇ, ਉਹ ਵੀਡੀਓ ਨੂੰ ਸ਼ੇਅਰ ਕਰੋ ਤਾਂ ਜੋ ਇੱਦਾਂ ਦੇ ਇਨਸਾਨਾਂ ਤੱਕ ਪਹੁੰਚ ਸਕੇ। ਜੇ ਇਹ ਇਹਨਾਂ ਦੇ ਇਨਸਾਨਾਂ ਤੱਕ ਪਹੁੰਚੂਗੀ ਤਾਂ ਉਹਨਾਂ ਨੂੰ ਅਕਲ ਆਊ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਜੋ ਕਿਸੇ ਦੇ ਆਪਣੀ ਕਹੀ ਗੱਲ ਕੋਈ ਪੱਲੇ ਪਵੇ ਤਾਂ ਵੇਸਟੇਜ ਹੋਣੀ ਬਚੇ। ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।